ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ferozepur Focus ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ।
ਘਰ ਦੇ ਵਿੱਚ ਜਿਨ੍ਹਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ, ਸੜਕਾਂ ਦੇ ਉੱਪਰ ਰੋਲ ਰਹੇ ਹੁੰਦੇ ਨੇ, ਕਈਆਂ ਦੇ ਕੀੜੇ ਵੀ ਪਏ ਹੁੰਦੇ ਨੇ, ਤਾਂ ਜ਼ਹਿਰੀਲੇ ਪੈਣ ਕਿ ਕੀੜੇ ਵੀ ਨਹੀਂ ਜਾਂਦਾ, ਉਹਨਾਂ ਡੌਗਸ ਨੂੰ ਵੀ ਇਹਨਾਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਤੇ ਆਪਣੇ ਘਰ ਦੇ ਵਿੱਚ ਲਿਆ ਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ ਤੇ ਸੰਭਾਲ ਕੀਤੀ ਜਾਂਦੀ ਹੈਗੀ।
ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਕਰਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਬਹੁਤ ਖਾਸ ਆ। ਅੱਜ ਤੁਹਾਨੂੰ ਇੱਕ ਫਿਰੋਜ਼ਪੁਰ ਦੀ ਇੱਕ ਐਸੀ ਔਰਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਪਿਛਲੇ ਚਾਰ ਸਾਲ ਤੋਂ ਅਵਾਰਾ ਡੌਗਸ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਕਰ ਰਹੀ ਆ।
ਪਰ ਇਸ ਦੇ ਨਾਲ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਏਗਾ ਕਿ ਇਨਸਾਨੀਅਤ ਦੀ ਅਸੀਂ ਗੱਲ ਕਰੀਏ ਤਾਂ ਇਸ ਸਮੇਂ ਇਨਸਾਨੀਅਤ ਜਿਹੜੀ ਖਤਮ ਹੋ ਚੁੱਕੀ ਜੇ ਵਫਾਦਾਰ ਜਿਹੜੀ ਕੁੱਤੇ ਦੀ ਅਸੀਂ ਗੱਲ ਕਰੀਏ ਤਾਂ ਕੁੱਤਾ ਮਾਲਕ ਦਾ ਜ਼ਰੂਰ ਵਫਾਦਾਰ ਹੁੰਦਾ ਹੈ, ਪਰ ਲੇਕਿਨ ਮਾਲਕ ਸਮਾਂ ਆਉਣ ਤੇ ਉਸ ਦਾ ਜਿਹੜਾ ਸਾਥ ਨਹੀਂ ਦਿੰਦਾ।
ਗਲੀ ਗਲੀ ਵਿੱਚੋਂ ਡੌਗ ਫੜ ਕੇ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਦੇ ਸਾਰੇ ਡੌਗ ਜਿਹੜੇ ਆ ਉਹ ਗਲੀਆਂ ਵਿੱਚ ਫੜ ਕੇ ਲਿਆਂਦੇ ਹੋਏ ਆ ਤੇ ਉਹਨਾਂ ਦੀ ਅ, ਸਾਂਭ ਸੰਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਉਹਨਾਂ ਦੇ ਇਹ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਸਾਥ ਦਿਆ ਕਰੋ। ਤੇ ਦੂਸਰਾ ਹੀ ਗੱਲ, ਉਹਨਾਂ ਦੇ ਵੱਲੋਂ ਮੰਗ ਕੀਤੀ ਜਾਂਦੀ ਕਿ ਪ੍ਰਸ਼ਾਸਨ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਕਿ ਇਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਜੇ ਸਾਡੀ ਮਦਦ ਨਹੀਂ ਕਰਨੀ ਤਾਂ ਸਾਡਾ ਵਚਨ ਕਰਨਾ ਜਾਂ ਇਹਨਾਂ ਨੂੰ ਮਾਰ ਕੁਟਾਈ ਜਿਹੜੀ ਨਾ ਕੀਤੀ ਜਾਵੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵਿੱਚ ਜ਼ਿਆਦਾਤਰ ਜਿਹੜੇ ਡੌਗ ਆ ਉਹ ਅਪਾਹਜ ਆ, ਕਿਸੇ ਦੀ ਲੱਤ ਟੁੱਟੀ ਹੋਈ, ਕਿਸੇ ਦਾ ਲੱਕ ਜਿਹੜਾ ਉਹ ਟੁੱਟਿਆ ਹੋਇਆ, ਤਾਂ ਉਹਨਾਂ ਨੂੰ ਗਲੀਆਂ ਵਿੱਚੋਂ ਲਿਆ ਕੇ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਉਹ ਕੀਤਾ ਜਾ ਰਿਹਾ।
ਜਿਸ ਤਰ੍ਹਾਂ ਇਹਨਾਂ ਦੇ ਮੁਹੱਲੇ ਦੇ ਵਿੱਚ ਜਿਹੜੇ ਨੇ, ਅਸੀਂ ਇਹਨਾਂ ਨੂੰ ਕੁਛ ਵੀ ਫਰੂਟ ਪਾਉਣ ਜਾਂਦੇ ਹਾਂ, ਨੀਲ ਤਾਂ ਉਸ ਸਮੇਂ ਵੀ ਸਾਡੇ ਨਾਲ ਜਿਹੜੀ ਵੀ ਬੋਲੇ ਜਾਂਦੇ ਨੇ।
ਉਹਨਾਂ ਨੂੰ ਦਵਾਈ ਬੂਟੀ ਜਿਹੜੀ ਆ ਉਹ ਦਿੱਤੀ ਜਾ ਰਹੀ ਆ ਤੇ ਉਹਨਾਂ ਨੂੰ ਅਹ, ਖਾਣ ਪੀਣ ਲਈ ਜਿਹੜਾ ਸਮਾਨ ਆ ਉਹ ਦਿੱਤਾ ਜਾ ਰਿਹਾ।
ਬਾਕੀ ਦੇਖਣਾ ਹੋਵੇਗਾ ਪ੍ਰਸ਼ਾਸਨ ਜਾਂ ਸਮਾਜ ਦੇ ਵੱਲੋਂ ਇਹਨਾਂ ਨੂੰ ਇਹਨਾਂ ਬੇਸਹਾਰਾ ਦੇ ਲਈ ਇੱਕ ਹੌਸਲਾ ਜਾਂ ਸਾਥ ਦਿੱਤਾ ਜਾਂਦਾ ਹੈ ਜਾਂ ਇਸੇ ਤਰ੍ਹਾਂ ਇਹਨਾਂ ਨੂੰ ਆਪਣੇ ਸਹਾਰੇ ਤੇ ਕੈਮਰਾਮੈਨ ਨਾਲ ਆਜਾ ਜੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਇੱਕ ਔਰਤ ਵੱਲੋਂ ਇੱਕ ਆਵਾਰਾ ਕੁੱਤਿਆਂ ਦੀ ਸਾਂਭ ਸੰਭਾਲ ਦਾ ਜਿਹੜਾ ਬੀੜਾ ਉਹ ਚੁੱਕਿਆ ਗਿਆ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਮਾਲਤੀ।
ਅਹ ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਕੰਮ ਕਰ ਰਹੇ ਹੋ ਡੌਗ ਦੀ ਸਾਂਭ ਸੰਭਾਲ ਦਾ?
ਸਰ, ਇਹ ਰੈਸਕਿਊ ਮੈਂ ਚਾਰ ਪੰਜ ਸਾਲ ਤੋਂ ਹੀ ਕਰ ਰਹੀ ਹਾਂ, ਬਟ ਇਹਨਾਂ ਨੂੰ ਫੀਡ ਵਗੈਰਾ ਕਰਵਾਉਣਾ ਜਾਂ ਟ੍ਰੀਟਮੈਂਟ ਵਗੈਰਾ ਕਰਵਾਉਣਾ ਪੰਦਰਾਂ ਵੀਹ ਸਾਲ ਹੀ ਹੋ ਚੱਲੇ ਨੇ। ਕਾਫੀ ਟਾਈਮ ਤੋਂ ਮਤਲਬ ਅਸੀਂ ਰੈਗੂਲਰ ਇਹਨਾਂ ਨੂੰ ਫੀਡ ਦੇਈਦੀ ਹੈ ਜਾਂ ਇਹਨਾਂ ਨਾਲ ਮਤਲਬ ਕੋਈ ਸਾਨੂੰ ਬਿਮਾਰ ਮਿਲਦਾ ਤੇ ਉਹਨਾਂ ਦਾ ਟ੍ਰੀਟਮੈਂਟ ਕਰਵਾਈਦਾ।
ਅਹ ਕਿੰਨੇ ਸ- ਅਹ ਕਿੰਨੇ ਕੁ ਡੌਗ ਜਿਹੜੇ ਇਸ ਟਾਈਮ ਤੁਹਾਡੇ ਕੋਲ ਹੋਣਗੇ?
ਸਰ, ਮੇਰੇ ਕੋਲ ਕੋਈ ਗਿਣਤੀ ਨਹੀਂ ਹੁੰਦੀ, ਇਸ ਟਾਈਮ ਸਤਾਈ ਅਠਾਈ ਡੌਗ ਨੇ, ਬਟ ਇਹ ਕਈ ਵਾਰੀ ਗਿਣਤੀ ਬਹੁਤ ਵੱਧ ਜਾਂਦੀ ਹੈ, ਕਈ ਵਾਰੀ ਘੱਟ ਜਾਂਦੀ ਹੈ, ਪਰ ਜਿਹੜੇ ਬਿਲਕੁਲ ਪੈਰਾਲਾਈਜ਼ਡ ਹੈ ਮੇਰੇ ਕੋਲ ਹੈ ਹੀ ਹੈ ਅਠਾਰਾਂ ਡੌਗ ਨੇ ਜਿਹੜੇ ਕਿ ਇੱਥੇ ਹੀ ਰਹਿੰਦੇ ਆ ਕਾਫੀ ਟਾਈਮ ਤੋਂ।
ਤਾਂ ਇਹਨਾਂ ਦੀ ਸਾਂਭ ਸੰਭਾਲ ਦਾ ਫਿਰ ਖਰਚਾ ਕਿੱਦਾਂ ਚੱਲਦਾ ਦਵਾਈ ਬੂਟੀ ਦਾ? ਜਿੱਦਾਂ ਅ, ਜ਼ਿਆਦਾਤਰ ਜਿਹੜੇ ਜਿਹੜੇ ਡੌਗ ਆ ਇੱਥੇ ਉਹ ਅਪਾਹਜ ਆ, ਕਿਸੇ ਦੀ ਲੱਤ ਟੁੱਟੀ ਹੋਈ, ਕਿਸੇ ਦਾ ਲੱਕ ਟੁੱਟਿਆ ਹੋਇਆ, ਤਾਂ ਉਹਨਾਂ ਦਾ ਦਵਾਈ ਬੂਟੀ ਦਾ ਕਿਵੇਂ ਚੱਲਦਾ ਫਿਰ?
ਸਰ, ਐਕਚੁਅਲੀ ਸਾਡੇ ਟੀਮ ਮੈਂਬਰ ਨੇ ਔਰ ਕੁਝ ਅੱਛੇ ਲੋਕ ਵੀ ਸਾਡੇ ਨਾਲ ਸ਼ਹਿਰ ਦੇ ਜੁੜੇ ਹੋਏ ਨੇ। ਸਾਡਾ ਇੱਕ ਗਰੁੱਪ ਬਣਿਆ ਹੋਇਆ ਸੋਸ਼ਲ ਮੀਡੀਆ ਤੇ, WhatsApp group. ਉਹਦੇ 'ਚੋਂ ਸਾਨੂੰ ਮੰਨ ਲਓ ਕਿਸੇ ਡੌਗ ਦਾ ਆਪਰੇਟ ਕਰਵਾਉਣਾ ਜਾਂ ਸਾਨੂੰ ਜਦੋਂ ਫੰਡਸ ਦੀ ਜ਼ਰੂਰਤ ਹੁੰਦੀ ਹੈ, ਅਸੀਂ ਇੱਕ ਪੋਸਟ ਪਾਈ ਦੀ ਹੈ ਤੇ ਸਾਡਾ ਹੋ ਜਾਂਦਾ। ਕੁਝ ਲੋਕ ਹੈ ਬਾਰਾਂ ਤੇਰਾਂ ਜਣੇ ਇਸ ਤਰ੍ਹਾਂ ਦੇ ਹੈਗੇ ਆ ਕਿ ਜਦੋਂ ਵੀ ਇਹਨਾਂ ਦੀ ਸਰਜਰੀਜ਼ ਦਾ ਗੱਲ ਆਉਂਦੀ ਹੈ ਜਾਂ ਕੋਈ ਸਾਨੂੰ ਬਹੁਤ ਐਮਰਜੈਂਸੀ ਜ਼ਰੂਰਤ ਹੁੰਦੀ ਹੈ, ਜਿਵੇਂ ਮੰਨ ਲਓ ਇਹਨਾਂ ਲਈ ਸ਼ੈੱਡ ਬਣਾਉਣਾ ਸੀ ਜਾਂ ਕਿੱਦਾਂ, ਤਾਂ ਕਰਦੇ ਆ ਲੋਕ ਹੈਲਪ।
ਅ, ਸ਼ਹਿਰ ਵਿੱਚੋਂ ਕਿੰਨਾ ਕੁ ਸਹਿਯੋਗ ਜਿਹੜਾ ਮਿਲ ਰਿਹਾ?
ਸਰ, ਸ਼ਹਿਰ 'ਚੋਂ ਅਜੇ ਤੱਕ ਤਾਂ ਕਿਸੇ ਦਾ ਕੋਈ ਸਹਿਯੋਗ ਨਹੀਂ ਹੈ, ਬਸ ਸਾਡੇ ਮੈਂਬਰ ਹੀ ਹੈ ਜਿਹੜੇ ਨਾਲ ਜੁੜੇ ਕਰ ਰਹੇ ਆ।
ਸ਼ਹਿਰ ਵਿੱਚੋਂ ਤਾਂ ਬਸ ਸਾਨੂੰ ਕਾਲ ਹੀ ਆਉਂਦੇ ਆ, ਡੌਗ ਲੈ ਜਾਓ। ਜੇ ਕਿਸੇ ਟਾਈਮ ਨਹੀਂ ਜਾਇਆ ਜਾਂਦਾ ਤੇ ਸਾਨੂੰ ਕਹਿ ਦਿੰਦੇ, ਤੁਸੀਂ ਐਨਜੀਓ ਕਾਹਦੇ ਵਾਸਤੇ ਬਣਾਈਆਂ ਨੇ ਐਨਜੀਓ? ਔਰ ਇੱਕ ਗੱਲ ਜ਼ਰੂਰ ਮੈਂ ਕਹਿਣਾ ਚਾਹਾਂਗੀ, ਐਨਜੀਓ ਜਿਹੜੀ ਵੀ ਹੁੰਦੀ ਹੈ, ਲੋਕਾਂ ਦੇ ਸਹਿਯੋਗ ਨਾਲ ਚੱਲਦੀ ਹੈ। ਹੁਣ ਜੇ ਤੁਸੀਂ ਕਹੋ ਕਿ ਡੌਗਸ ਦੀ ਐਨਜੀਓ ਸਿਰਫ ਡੌਗਸ ਨਾਲ ਚੱਲੀ ਜਾਏਗੀ, ਤੇ ਇਹ ਤਾਂ ਪੋਸੀਬਲ ਨਹੀਂ ਹੈ। ਲੋਕਾਂ ਨੂੰ ਚਾਹੀਦਾ ਕਿ ਸਾਥ ਦੇਣ ਅੱਗੇ ਵੱਧ ਕੇ, ਹਨਾ? ਐਟਲੀਸਟ ਸਾਨੂੰ ਇਹਨਾਂ ਦੀ ਜਿਵੇਂ ਫੀਡ ਹੋ ਗਈ, ਦਵਾਈਆਂ ਹੋ ਗਈਆਂ, ਜੋ ਚੀਜ਼ਾਂ ਹੈ, ਕਿਉਂਕਿ ਜਿ- ਜਿਵੇਂ ਜਿਵੇਂ ਇਹਨਾਂ ਦੀ ਗਿਣਤੀ ਵੱਧ ਜਾਂਦੀ ਹੈ ਤੇ ਗਿਣੇ ਚੁਣੇ ਲੋਕ ਨੇ ਜਿਹੜੇ, ਹਰ ਕਿਸੇ ਦੀ ਆਪਣੀ ਆਪਣੀ ਕਪੈਸਿਟੀ ਹੈ, ਹਨਾ, ਜੋ ਸਾਡੀ ਮਦਦ ਕਰ ਰਹੇ ਨੇ। ਪਰ ਸਾਡੇ ਨਾਲ ਅਗਰ ਵਲੰਟੀਅਰ ਜ਼ਿਆਦਾ ਜੁੜਨਗੇ ਤੇ ਸਾਨੂੰ ਵੀ ਅਗਾਂਹ ਇਹਨਾਂ ਦੀ ਹੈਲਪ ਵਿੱਚ ਸਹੂਲਤ ਮਿਲੇਗੀ।
ਅ, ਪ੍ਰਸ਼ਾਸਨ ਦਾ ਕੋਈ ਸਹਿਯੋਗ ਮਿਲਿਆ?
ਨਹੀਂ ਸਰ, ਪ੍ਰਸ਼ਾਸਨ ਦਾ ਅੱਜ ਤੱਕ ਕੋਈ ਸਹਿਯੋਗ ਨਹੀਂ ਮੈਨੂੰ ਮਿਲਿਆ।
ਤਾਂ ਸਾਰੀ ਇਹਨਾਂ ਦੀ ਦੇਖ ਰੇਖ ਤੁਸੀਂ ਅ, ਆਪਣੇ ਕੋਲੋਂ ਹੀ ਕਰ ਰਹੇ ਹੋ?
ਹਾਂਜੀ, ਬਿਲਕੁਲ ਸਰ।
ਤਾਂ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਜਿਹੜੇ ਲੋਕ ਡੌਗਸ ਨੂੰ ਪਹਿਲਾਂ ਘਰ ਵਿੱਚ ਰੱਖ ਲੈਂਦੇ ਆ, ਬਾਅਦ ਵਿੱਚ ਅ, ਜਦੋਂ ਡੌਗਸ ਨੂੰ ਕੋਈ ਬਿਮਾਰੀ ਲੱਗ ਜਾਂਦੀ ਆ ਤਾਂ ਉਸ ਨੂੰ ਬਾਹਰ ਛੱਡ ਦਿੱਤਾ ਜਾਂਦਾ ਹੈ?
ਸਰ, ਇਹੀ ਕਵਾਂਗੀ, ਜਦੋਂ ਆਪਾਂ ਉਹਨਾਂ ਨੂੰ ਘਰ ਲੈ ਕੇ ਆਉਂਦੇ ਹਾਂ ਆਪਣੇ ਬੱਚਿਆਂ ਵਾਂਗਣ, ਆਪਣਾ as a family family member ਬਣਾ ਕੇ, ਤੇ ਸਾਨੂੰ ਜਿੰਨੇ ਦੇਰ ਤੱਕ ਉਹਦੀ ਸਾਹ ਹੈ ਉਹਦੀ ਹੈਲਪ ਕਰਨੀ ਚਾਹੀਦੀ ਹੈ, ਉਹਦਾ ਸਹਿਯੋਗ ਦੇਣਾ ਚਾਹੀਦਾ ਹੈ। ਕਿਉਂਕਿ ਡੌਗ ਇੱਕ ਐਦਾਂ ਦਾ ਜ- ਹੈ, ਇਹਦੀ ਵਫਾਦਾਰੀ ਦੀ ਮਿਸਾਲ ਲੋਕ ਦਿੰਦੇ ਨੇ, ਹਨਾ? ਇਹ ਐਵੇਂ ਦਾ ਜਾਨਵਰ ਹੈ, ਆਪਦੇ ਨਾਲੋਂ ਜ਼ਿਆਦਾ ਪਿਆਰ ਆਪਣੇ, ਮਤਲਬ ਆਪਣੇ ਖੁਦ ਨਾਲੋਂ ਜ਼ਿਆਦਾ ਪਿਆਰ ਮਾਲਕ ਨੂੰ ਕਰਦਾ ਹੈ। ਤੇ ਸਾਨੂੰ ਇਹਨਾਂ ਦਾ ਮਤਲਬ ਇਹਨਾਂ ਨਾਲ ਕ੍ਰੂਅਲਟੀ ਤਾਂ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ। ਅਗਰ ਆਪਾਂ ਨਹੀਂ ਰੱਖ ਸਕਦੇ ਤੇ ਉਹਨੂੰ ਪਹਿਲਾਂ ਹੀ ਘਰ 'ਚ ਨਾ ਲੈ ਕੇ ਆਈਏ।
ਤਾਂ ਅ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਰ, ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗੇ ਕਿ ਇਹ ਤੁਸੀਂ ਅਗਰ ਇਹਨਾਂ ਨੂੰ ਨਹੀਂ ਪਿਆਰ ਕਰਦੇ, ਨਹੀਂ ਖਾਣਾ ਦੇਣਾ ਚਾਹੁੰਦੇ ਤਾਂ ਨਾ ਦਿਓ, ਕਿਉਂਕਿ ਪਰਮਾਤਮਾ ਨੇ ਜਿਸ ਜੀ ਨੂੰ ਭੇਜਿਆ ਉਹਨੂੰ ਖਾਣਾ ਆਪਣੇ ਆਪ ਮਿਲ ਜਾਏਗਾ। ਬਟ ਇਹਨਾਂ ਨਾਲ ਕ੍ਰੂਅਲਟੀ ਨਾ ਕੀਤੀ ਜਾਏ, ਇਹਨਾਂ ਨਾਲ ਕ੍ਰੂਅਲਟੀ ਨਾ ਕੀਤੀ ਜਾਏ। ਇਹਨੇ ਜਿੱਥੇ ਰਹਿੰਦੇ ਆ, ਇਹਨਾਂ ਨੂੰ ਆਰਾਮ ਨਾਲ ਰਹਿਣ ਦੇਣਾ ਚਾਹੀਦਾ, ਕਿਉਂਕਿ ਇਹ ਜਿਹੜੇ ਗਲੀ ਮੁਹੱਲੇ 'ਚ ਰਹਿੰਦੇ ਹੁੰਦੇ, ਉਹ ਇਹਨਾਂ ਦਾ ਘਰ ਹੁੰਦਾ।
ਤਾਂ ਬਿਲਕੁਲ ਇਹ ਸੀ ਉਹ ਔਰਤ ਜਿਸ ਵੱਲੋਂ ਅ, ਪਿਛਲੇ ਚਾਰ ਸਾਲਾਂ ਤੋਂ ਡੌਗਸ ਅਤੇ ਅ, ਬਿੱਲੀਆਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਵੀਡੀਓ ਵੱਧ ਤੋਂ ਵੱਧ ਅ, ਦੋਸਤੋ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਪੁੰਨ ਦਾ ਕੰਮ ਆ ਇਹਨਾਂ ਦਰਵੇਸ਼ਾਂ ਲਈ, ਇਹਨਾਂ ਦੀ ਸਾਂਭ ਸੰਭਾਲ ਲਈ, ਤਾਂ ਕਿ ਹੋਰ ਵੀ ਲੋਕ ਜਿਹੜੇ ਆ ਉਹ ਅੱਗੇ ਆ ਸਕਣ, ਤਾਂ ਇਹਨਾਂ ਦੀ ਵੀ ਸਹਾਇਤਾ ਜਿਹੜੀ ਆ ਉਹ ਹੋ ਸਕੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜੀ ਆ ਉਹ ਜ਼ਰੂਰ ਕਰ ਦੇਣਾ।